ਮੁਰਦਾਬਾਦ! ਹਿਮਾਚਲ ਸਰਕਾਰ ਮੁਰਦਾਬਾਦ! ਹਿਮਾਚਲ ਸਰਕਾਰ ਮੁਰਦਾਬਾਦ! ਭਾਈ, ਸਾਨੂੰ ਇੱਕ ਟਾਈਮ ਦਿੱਤਾ ਚਾਹੀਦਾ ਆ। ਹਫਤੇ ਹਫਤਾ ਹਫਤਾ ਹੋ ਗਿਆ ਤੇ ਫਸੇ ਦੇ। ਇੱਕ ਟਾਈਮ ਦਿਓ, ਅੱਜ ਦਿਓ, ਕੱਲ ਦਿਓ।
ਹਾਂਜੀ ਸਰ, ਕਿੱਥੋਂ ਆਏ ਹੋ?
ਸਰ, ਅਸੀਂ ਮਸ਼- ਮਣੀਮਹੇਸ਼ ਦੀ ਯਾਤਰਾ ਕਰਕੇ ਆਏ ਹਾਂ। ਉੱਥੇ ਅਸੀਂ ਇੱਕੀ ਤਰੀਕ ਨੂੰ ਘਰ ਦਾ ਗਏ ਸੀ ਤੇ ਜਿਸ ਦਿਨ ਘਰ ਦਾ ਗਏ ਸੀ, ਮੌਸਮ ਸਾਰਾ ਸਾਫ਼ ਸੀ ਤੇ ਇੱਕੀ ਤਰੀਕ ਅਸੀਂ ਭਾਨੀ ਮਾਤਾ ਦਾ ਗਏ। ਉਸ ਤੋਂ ਬਾਅਦ ਅਸੀਂ ਬਰਮਾਨੀ ਦੇ ਤੇ ਫਿਰ ਅਸੀਂ ਰਾਤ ਹੜਸਰ ਕੱਟੀ। ਦੂਜੀ ਰਾਤ ਹੜਸਰ ਦੇ ਤੇਈ ਤਰੀਕ ਅਸੀਂ ਉੱਪਰ ਨੂੰ ਯਾਤਰਾ ਕੀਤੀ ਸੀ। ਯਾਤਰਾ ਦਨਸ਼ੋ ਕੋਲ ਅੱਗੇ ਬਾਰਿਸ਼ ਲੱਗ ਗਈ। ਬਾਰਿਸ਼ ਲੱਗਣ ਤੋਂ ਬਾਅਦ ਮੌਸਮ ਖਰਾਬ ਹੋ ਗਿਆ। ਕਈ ਜਗ੍ਹਾ ਲੈਂਡਸਲਾਈਡ ਹੋਈ, ਕਾਫੀ ਜ਼ਿਆਦਾ ਬੰਦੇ ਉੱਥੋਂ ਹੀ ਖਤਮ ਹੋ ਗਏ।
ਅ, ਕਿੰਨੇ ਕੁ ਬੰਦੇ ਜਿਹੜੇ ਅ, ਖਤਮ ਹੋਏ ਆ ਉਹਨਾਂ ਦੀ
ਉਸ ਦਿਨ ਤਾਂ ਤਿੰਨ ਚਾਰ ਬੰਦੇ ਖਤਮ ਹੋਏ ਸੀ, ਮੌਕੇ ਤੇ ਖਤਮ ਹੋ ਗਏ ਤੇ ਲੈਂਡਸਲਾਈਡ ਹੋਈ, ਬਦਲ ਫਟਿਆ ਉੱਪਰ, ਸਾਰੇ ਬੰਦੇ ਤਕਰੀਬਨ ਚੱਲ ਗਏ। ਅਸੀਂ ਦੂਜੇ ਰਸਤੋਂ ਗਏ ਸੀ, ਉੱਪਰ ਰਾਤ ਕੱਟੀ। ਗੋਰੀਕੁੰਡ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਉੱਥੇ ਵੀ ਰਾਤ ਕੱਟੀ। ਦੂਜੇ ਦਿਨ ਅਹ, ਭੋਲੇ ਸ਼ੰਕਰ ਦੇ ਮੱਥਾ ਟੇਕ ਕੇ ਅਸੀਂ ਥੱਲੇ ਆ ਗਏ। ਥੱਲੇ ਆ ਗਏ, ਬਾਅਦ ਚ ਪਤਾ ਚੱਲਿਆ ਕਿ ਉਹ ਅਸੀਂ ਇੰਨਾ ਨਾ ਪਾਣੀ, ਦਨਸ਼ੋ ਕੋਲ ਅੱਗੇ ਇੱਕ ਨਾਲਾ ਪੈਂਦਾ, ਬੜਾ ਵੱਡਾ ਨਾਲਾ, ਉੱਥੇ ਪੁਲ ਤੱਕ ਰੁੜ ਗਿਆ ਸੀ। ਇੰਨਾ ਨਾ ਪਾਣੀ ਟੱਪ ਕੇ ਪਾਰ ਆਏ ਆ, ਪੁਲਿਸ ਵਾਲੇ ਨੇ ਪਾਰ ਟਪਾਏ।
ਅੱਛਾ, ਜਿਹੜਾ ਰੁੜਿਆ ਪੁਲ, ਉਹ, ਅ, ਤੁਸੀਂ ਥੱਲੇ ਆ ਗਏ ਹੋ।
ਹਾਂਜੀ।
ਥੱਲੇ ਆਉਣ ਤੋਂ ਬਾਅਦ ਤੁਸੀਂ ਜਿਹੜਾ ਇਹ ਅ, ਦੇਖਿਆ ਕਿ ਤਿੰਨ ਚਾਰ ਬੰਦੇ ਜਿਹੜੇ ਆ ਦੀ ਅ, ਮ੍ਰਿਤੂ ਹੋ ਗਈ ਆ।
ਮ੍ਰਿਤੂ ਹੋ ਚੁੱਕੀ।
ਅ, ਹੁਣ ਤੱਕ ਜਿਹੜੇ ਬੰਦੇ ਜਿਹੜੇ ਅ, ਜਿਨ੍ਹਾਂ ਦੀ ਮ੍ਰਿਤੂ ਹੋਈ ਆ, ਕਿੰਨੇ ਕੁ ਬੰਦੇ ਹੁਣ ਤੱਕ ਜਿਹੜਾ
ਇਸ ਟਾਈਮ ਹਜ਼ਾਰ ਪਲੱਸ ਬੰਦਾ ਮਰ ਚੁੱਕਿਆ ਮਣੀਮਹੇਸ਼ ਦੇ ਵਿੱਚ, ਹਜ਼ਾਰ ਕੋਲੋਂ ਬੰਦ ਵੱਧ ਹੀ ਬੰਦਾ ਮਰ ਗਿਆ।
ਜਦੋਂ ਤੁਸੀਂ ਦਰਸ਼ਨ ਕੀਤੇ ਜੀ, ਉਸ ਸਮੇਂ ਕਿੰਨੀ ਕੁ ਸੰਗਤ ਸੀ ਉੱਥੇ?
ਉਸ ਟਾਈਮ ਤਾਂ ਬਹੁਤ ਜ਼ਿਆਦਾ ਸੰਗਤ ਸੀ, ਕੋਈ ਜ਼ਿਆਦਾ ਨਹੀਂ ਤਾਂ ਕਮ ਸੇ ਕਮ ਨੌ ਦਸ ਹਜ਼ਾਰ ਬੰਦਾ ਹੈ ਹੀ ਗੋਰੀਕੁੰਡ ਦੇ ਵਿੱਚ ਹੀ ਉਸ ਟਾਈਮ।
ਹੁਣ ਜਿਹੜਾ ਤੁਸੀਂ ਉੱਥੋਂ ਆ ਰਹੇ ਹੋ, ਬਨੇਰੇ ਤੋਂ ਥੋੜਾ ਜਿਹਾ ਤੁਸੀਂ ਅ, ਪਹੁੰਚੇ ਹੋ ਲਾਗੇ ਬਨੇਰੇ ਤੇ ਪਹੁੰਚ ਗਏ ਹੋ।
ਹਾਂਜੀ,
ਹਾਂਜੀ ਹਾਂਜੀ।
ਅ, ਹੁਣ ਤੱਕ ਜਿਹੜੇ ਉੱਥੇ ਜਿਹੜੇ ਸ਼ਰਧਾਲੂ ਆ, ਕਿੰਨੇ ਕੁ ਜਿਹੜੇ ਸ਼ਰਧਾਲੂ ਉੱਥੇ ਫਸੇ ਪਏ ਨੇ?
ਇਸ ਟਾਈਮ ਉੱਥੇ ਨਾ ਨਾ ਕਰਦੇ ਵੀ ਕੋਈ ਅੱਠ ਨੌ ਹਜ਼ਾਰ ਬੰਦਾ ਹੈ ਆ।
ਘੱਟ ਘੱਟ ਕੋਈ ਕਿੰਨਾ?
ਹੜਸਰ ਤੋਂ ਲੈ ਕੇ ਚੰਬੇ ਤੱਕ ਅੱਠ ਨੌ ਹਜ਼ਾਰ ਬੰਦਾ ਸਿਰਫ ਸ਼ਰਧਾਲੂ ਫਸੇ ਦੇ ਨੇ।
ਅੱਛਾ, ਉੱਥੇ ਰਹਿਣ ਦੀ, ਸਹਿਣ ਅ, ਖਾਣ ਪੀਣ ਦੀ ਜਿਹੜੀ ਵਿਵਸਥਾ ਹੈ, ਪ੍ਰਸ਼ਾਸਨ ਕੁਝ ਦੇ ਰਿਹਾ ਹੈ ਜਾਂ?
ਪ੍ਰਸ਼ਾਸਨ ਕੁਝ ਨਹੀਂ ਦੇ ਰਿਹਾ, ਹਿਮਾਚਲ ਦੀ ਗਵਰਨਮੈਂਟ ਸਿਰਫ ਲੰਗਰ ਵਾਲੇ ਸੇਵਾ ਲਾ ਰਹੇ ਨੇ।
ਇਹ ਭਾਜੀ, ਜਿਹੜਾ ਸਾਡਾ ਪੰਜਾਬ ਦੇ ਲੰਗਰ ਲੱਗੇ ਨਾ, ਉਹ ਬੜੀ ਸਪੋਰਟ
ਉਹ ਸੇਵਾ ਦੇ ਰਹੇ ਨੇ ਸਿਰਫ ਪੰਜਾਬੀਆਂ ਨੂੰ, ਜੈਂਟਕੇ ਵਾਲਿਆਂ ਨੂੰ ਜਾਂ ਬਾਹਰ ਦੇ ਜਿਹੜੇ ਵੀ ਸ਼ਰਧਾਲੂ ਆਦੇ, ਉਹ ਸੇਵਾ ਦੇ ਰਹੇ ਨੇ ਲੰਗਰ ਵਾਲੇ।
ਰਾਤ ਨੂੰ
ਬਾਕੀ ਇਹਦਾ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਰਸਤੇ ਉਦਾਂ ਦੇ ਉਦਾਂ ਹੀ ਹੈ।
ਪੰਜਾਬ ਤੋਂ ਇਲਾਵਾ ਹੋਰ ਵੀ ਰਾਜਾਂ ਵਿੱਚੋਂ ਲੋਕ ਆਏ ਨੇ?
ਬੜੇ ਜ਼ਿਆਦਾ ਆਏ ਨੇ, ਹਰਿਆਣਾ, ਯੂਪੀ, ਬਿਹਾਰ, ਐਮਪੀ, ਜੰਮੂ ਕਸ਼ਮੀਰ, ਪੰਜਾਬ, ਸਾਰੇ ਦਾ ਹੈ।
ਬਾਕੀ ਭਾਜੀ ਪਿੱਛੇ ਪਿੰਡ ਕਿਹੜਾ ਤੁਹਾਡਾ?
ਕਲਸ਼ੀ। ਜਿਹੜੇ ਬੰਦੇ ਉੱਥੇ ਫਸ ਚੁੱਕੇ ਨੇ, ਉਹਨਾਂ ਨੇ ਤੁਹਾਨੂੰ ਕੁਝ ਸੁਨੇਹਾ ਦੇ ਕੇ ਭੇਜਿਆ ਕਿ ਸਾਨੂੰ ਅ, ਬਚਾ ਲਿਆ ਜਾਵੇ ਜਾਂ ਪ੍ਰਸ਼ਾਸਨ ਤੋਂ ਪੰਜਾਬ ਦੇ ਵਿੱਚੋਂ?
ਕਲਸ਼ੀ ਪਿੰਡ। ਉਹ ਪੂਰੀ ਉਮੀਦ ਲਾ ਕੇ ਬੈਠੇ ਆ।
ਕੁਛ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਡੀ ਜਿਹੜੀ ਸਰਕਾਰ ਸਾਨੂੰ
ਭਾਜੀ, ਫੋਨ ਨਹੀਂ ਚਲੇ ਕਰਦੇ। ਨੈਟਵਰਕ ਨਹੀਂ ਆਏਗਾ।
ਹਿਮਾਚਲ ਗਵਰਨਮੈਂਟ ਨੇ ਸਭ ਤੋਂ ਵੱਡਾ ਕੰਮ ਗਲਤ ਆ ਕੀਤਾ ਕਿ ਇਹਨੇ ਨੈਟਵਰਕ ਬੰਦ ਕਰਤੇ।
ਨੈਟ ਨੈਟ ਬੰਦ।
ਕੁਝ ਬੰਦਿਆਂ ਦੀ ਘਰ ਗੱਲ ਨਹੀਂ ਕਰਦੀ। ਆਹੀਂ ਬਾਜੀ ਤੇਰਾਂ ਬੰਦੇ ਘਰੋਂ ਨਿਕਲੇ ਸੀ, ਇਹ ਚਾਰ ਬੰਦੇ ਤੁਹਾਡੇ ਸਾਹਮਣੇ, ਸਾਡੇ ਨੌ ਬੰਦੇ ਪਿੱਛੇ ਫਸੇ ਆ ਹੜਸਰ ਦੇ ਵਿੱਚ। ਉਹਦਾ ਕੋਈ ਆਤਾ ਨਹੀਂ ਪਤਾ ਨਹੀਂ, ਜਿਉਂਦੇ ਆ ਜਾਂ ਜਿੱਦਾਂ ਮਰਜ਼ੀ, ਸਾਨੂੰ ਕੁਝ ਨਹੀਂ ਪਤਾ ਹੁੰਦਾ। ਬਰਮੋੜ ਦੇ ਵਿੱਚ ਵੀ ਕਹਿੰਦੇ ਆ ਕਿ ਪਾਣੀ ਆ ਗਿਆ, ਸਾਰਾ ਕੁਝ ਰੁੜ ਗਿਆ।
ਤੇ ਇਸ ਦਾ ਕੋਈ ਪਤਾ ਨਹੀਂ ਹੈ ਸਾਡੇ ਬੰਦਿਆਂ ਦਾ ਕਿ ਕੀ ਚੱਕਰ ਹੈ।
ਕੋਈ ਹੈਲਪ ਨੰਬਰ ਕੋਈ ਇਹੋ ਜਿਹਾ ਕੋਈ ਚੱਲਿਆ ਉੱਥੇ ਹਿਮਾਚਲ?
ਕੁਛ ਨਹੀਂ ਚੱਲਿਆ, ਸਾਨੂੰ ਮਿਲਿਆ ਹੀ ਕੁਛ ਨਹੀਂ।
ਨੈਟ ਬੰਦ ਆ ਵੈਸੇ, ਹੈਲਪ ਨੰਬਰ ਤੇ ਉਹਨਾਂ ਨੇ ਕੰਟਰੋਲ ਰੂਮ ਦਾ ਦਿੱਤਾ ਹੈ, ਤੁਹਾਡੇ ਤੱਕ ਨਹੀਂ ਪਹੁੰਚਿਆ?
ਹਾਂਜੀ।
ਲਾਈਟ ਬੰਦ ਕੀਤੀ ਦੀ ਸੀ, ਫੋਨ ਕਿੱਥੋਂ ਚਾਰਜ ਕਰਨੇ? ਕੋਈ ਲਾਣ ਵੀ ਨਹੀਂ ਦਿੰਦਾ ਆਪਣੇ ਘਰ।
ਕੋਈ ਮੈਸੇਜ?
ਮੈਸੇਜ ਇਹੀ ਹੈ।
ਮੈਸੇਜ ਇਹ ਹੈ ਵੀ ਕਲਸੀ ਪਿੰਡ ਜਿਹੜਾ ਨਾ, ਉਹਨਾਂ ਨੇ ਸਾਡੀ ਬੜੀ ਮਦਦ ਆਪਣੇ
ਬੜੀ ਮਦਦ ਕੀਤੀ ਉਹਨਾਂ ਨੇ।
ਬੜਾ ਵਧੀਆ ਜੀ।
ਬੱਚਿਆਂ ਨੂੰ ਬੱਚਿਆਂ ਵਾਂਗੂ ਸਾਨੂੰ ਉਹਨਾਂ ਰੱਖਿਆ ਆਪਣੇ ਘਰ, ਬਿਸਤਰੇ ਦਿੱਤੇ, ਰੋਟੀ ਦਿੱਤੀ, ਦਿੱਤਾ।
ਸਭ ਕੁਛ।
ਬਾਕੀ ਚੰਬੇ ਆ ਗਏ, ਚੰਬੇ ਆ ਕੇ ਬੰਦੇ ਕਹਿੰਦੇ ਵੀ ਲੋਟੀ ਲਓ ਬੰਦੇ ਨੂੰ, ਕੱਪੜੇ ਲਾ ਕੇ ਭੇਜਦੇ ਉਹਨਾਂ ਨੂੰ।
ਚੰਬੇ ਆ ਕੇ ਤਾਂ ਬੰਦਾ ਲੋਟੀ ਲਓ ਬੰਦੇ ਨੂੰ। ਸਾਡੇ ਕੋਲ ਭਾਜੀ ਆਨਲਾਈਨ ਪੈਸੇ ਸੀ, ਕੈਸ਼ ਇੱਕ ਰੁਪਿਆ ਵੀ ਨਹੀਂ। ਇਹਦੇ ਏਟੀਐਮ ਬੰਦ, ਨੈਟ ਬੰਦ, ਬੰਦਾ ਪੇਮੈਂਟ ਨਹੀਂ ਕਰ ਸਕਦਾ। ਰਾਤ ਅਸੀਂ ਬਾਹਰ ਕੱਟ ਕੇ ਆਏ ਆ ਦੁਕਾਨ ਦੇ ਬਾਹਰ।
ਸੁੱਤੇ ਰਹੇ ਰਾਤ।
ਸਾਨੂੰ ਹਿਮਾਚਲ ਦਾ ਚੰਬੇ ਦਾ ਇੱਕ ਲੰਗਰ ਹੀ ਚੰਬੇ ਦਾ ਲੰਗਰ ਹੀ, ਉਹਨੇ ਸਾਨੂੰ ਲੰਗਰ 'ਚ ਰਹਿਣ ਤੱਕ ਨਹੀਂ ਦਿੱਤਾ।
ਅਸੀਂ ਕੰਗਾਲ ਹੋ ਚੁੱਕੇ ਆ ਅਸੀਂ। ਪੈਸਾ ਇੱਕ ਨਹੀਂ ਬਚਿਆ।
ਉਹਨੇ ਸਾਨੂੰ ਚ- ਲੰਗਰ 'ਚ ਨਹੀਂ ਰਹਿਣ ਦਿੱਤਾ। ਸਾਡੀ ਪੰਜਾਬ ਤੇ ਜੇ ਕੇ ਜਿੱਥੋਂ ਜਿੱਥੋਂ ਦੀ ਵੀ ਸੰਗਤ ਆਈ ਹੈ ਭੋਲੇ ਸ਼ੰਕਰ ਦੇ ਦਰਬਾਰ ਤੇ, ਸਰਕਾਰਾਂ ਦੇ ਅੱਗੇ ਇਹੀ ਦਰਖਾਸਤ ਹੈ ਕਿ ਬੰਦੇ ਜਿੱਥੋਂ ਜਿੱਥੋਂ ਦੇ ਵੀ ਆ ਨਾ, ਉਹਨਾਂ ਨੂੰ ਸਹੀ ਸਲਾਮਤ ਉਹਨਾਂ ਉਹਨਾਂ ਦੇ ਘਰ ਪਹੁੰਚਾ ਦਿੱਤਾ ਜਾਏ।
ਹਾਂਜੀ।